ਫ਼ਿਰੋਜ਼ਪੁਰ ਦੇ ਵਿੱਚ ਤਿੰਨ ਸਤੰਬਰ ਨੂੰ ਤੀਹਰਾ ਕਤਲ ਕਾਂਡ ਹੋਇਆ ਸੀ ਤੇ ਇਸ ਤੋਂ ਬਾਅਦ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਮਹਾਰਾਸ਼ਟਰ ਦੀ ਪੁਲਿਸ ਤੇ ਹੋਰ ਕੇਂਦਰੀ ਏਜੰਸੀਆਂ ਨਾਲ ਮਿਲ ਕੇ ਛੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਸੀ। ਤੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਐਂਟੀ ਗੈਂਗਸਟਰ ਟਾਸਕ ਫੋਰਸ ਵੱਲੋਂ ਇੱਕ ਪ੍ਰੈਸ ਕਾਨਫਰੰਸ ਚੰਡੀਗੜ੍ਹ ਦੇ ਵਿੱਚ ਰੱਖੀ ਗਈ ਤੇ ਉਹਨਾਂ ਦੱਸਿਆ ਹੈ ਕਿ ਉਹਨਾਂ ਨੂੰ ਆਰੋਪੀਆਂ ਦੀ ਸੂਚਨਾ ਨੰਦੇੜ ਸਾਹਿਬ ਹੋਣ ਦੀ ਮਿਲੀ ਸੀ ਤੇ ਇਸ ਤੋਂ ਬਾਅਦ ਉਹਨਾਂ ਉਥੋਂ ਦੀ ਪੁਲਿਸ ਦੇ ਨਾਲ ਸੰਪਰਕ ਕੀਤਾ ਤੇ ਆਪਣੀ ਇੱਕ ਟੀਮ ਉੱਥੇ ਭੇਜੀ ਤੇ ਬਾਲਾ ਸਾਹਿਬ ਠਾਕਰੇ ਐਕਸਪ੍ਰੈਸ ਹਾਈਵੇ ਤੋਂ ਉਹਨਾਂ ਦੀ ਗ੍ਰਿਫਤਾਰੀ ਕਰਨ ਦੇ ਵਿੱਚ ਕਾਮਯਾਬੀ ਮਿਲੀ।
ਤਿੰਨ ਸਤੰਬਰ ਦੋ ਹਜ਼ਾਰ ਚੌਵੀ ਨੂੰ ਫ਼ਿਰੋਜ਼ਪੁਰ ਸਿਟੀ ਦੇ ਕੰਬੋਜ ਨਗਰ ਇਲਾਕੇ ਦੇ ਵਿੱਚ ਛੇ ਅਨਨੋਨ ਅਸੇਲੈਂਟਸ ਨੇ ਆ ਕੇ ਇੱਕ ਗਾੜੀ ਦੇ ਉੱਪਰ ਤਾਬੜਤੋੜ ਫਾਇਰਿੰਗ ਕੀਤੀ ਸੀਗੀ। ਉਹਦੇ ਬਾਅਦ ਜੋ ਉਹਨਾਂ ਦਾ ਟਾਰਗੇਟ ਸੀਗਾ, ਉਹ ਸੀਗਾ ਦਿਲਦੀਪ ਸਿੰਘ। ਇਹਨਾਂ ਦੀ ਵੀ ਪ੍ਰੀਵੀਅਸ ਕ੍ਰਿਮੀਨਲ ਹਿਸਟਰੀ ਰਹੀ ਹੈ। ਅਨਫੋਰਚੂਨੇਟਲੀ ਉਹਨਾਂ ਦੇ ਸਾਥ ਉਹਨਾਂ ਦੀ ਕਜ਼ਨ ਸਿਸਟਰ ਤੇ ਉਹਨਾਂ ਦੇ ਫਰੈਂਡਸ ਵੀ ਸੀਗੇ। ਟੋਟਲ ਤਿੰਨ ਦੀ ਮ੍ਰਿਤੂ ਹੋਈ, ਉਹਨਾਂ ਦੀ ਕਜ਼ਨ ਸਿਸਟਰ, ਉਹਨਾਂ ਦਾ ਦੋਸਤ ਆਕਾਸ਼ਦੀਪ ਤੇ ਜਿਹੜੇ ਦੋ ਉਹਨਾਂ ਦੇ ਨਾਲ ਔਰ ਗਾੜੀ ਦੇ ਵਿੱਚ ਸਵਾਰ ਸੀਗੇ, ਉਹ ਇੰਜਰਡ ਸੀਗੇ ਤੇ ਹੁਣ ਵੀ ਉਹ ਐਡਮਿਟ ਹੈਗੇ ਐਂਡ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਅ, ਇਸ ਤੋਂ ਬਾਅਦ of course teams were formed and ਮਾਨਯੋਗ ਡੀਜੀਪੀ ਪੰਜਾਬ ਪੁਲਿਸ ਕੀ ਹਿਦਾਇਤ ਅਨੁਸਾਰ all the teams, all the components, counter intelligence, uh, district police and of course A G T F, everybody sprung into action. ਜਿਹੜਾ ਇਹਦੇ ਵਿੱਚ ਪਹਿਲਾ ਅਰੈਸਟ ਹੋਇਆ, ਉਹ ਛੇ ਸਤੰਬਰ ਨੂੰ ਹੋਇਆ ਦਿਲਦੀਪ ਨਾਮ ਦੇ ਬੰਦੇ ਦਾ। ਉਹਦਾ ਬੇਸਿਕ ਰੋਲ ਇਹ ਸੀਗਾ ਕਿ ਉਹ ਇਹਨਾਂ ਦੀ ਰੇਕੀ ਕਰਦਾ ਸੀਗਾ ਤੇ ਇਹ ਕਿੱਥੇ ਜਾਂਦੇ ਹੈ, ਕੀ ਕਰਦੇ ਹੈ, ਪੂਰੇ ਦਿਨ ਦਿਲਦੀਪ ਦੇ ਉੱਪਰ ਵਾਚ ਰੱਖਦਾ ਸੀਗਾ। ਇਸ ਤੋਂ ਅੱਗੇ ਮੈਂ ਸਰ ਨੂੰ ਰਿਕੁਐਸਟ ਕਰਾਂਗੀ।
ਪਹਿਲਾਂ ਤੁਹਾਨੂੰ ਦੱਸਿਆ ਹੈ, ਅ, ਕਿਉਂਕਿ ਇਸ ਕੇਸ ਜਿਹੜਾ ਹੈਗਾ ਇੱਕ ਬੜਾ ਸੈਂਸੇਸ਼ਨਲ ਸੀ, ਟ੍ਰਿਪਲ ਮਰਡਰ ਹੋਣ ਕਰਕੇ ਅ, ਇੱਕਦਮ ਅ, ਬੜਾ ਸ- ਅ, ਇਹਦਾ ਸਹਿਮ ਦਾ ਮਾਹੌਲ ਹੋ ਗਿਆ ਤੇ ਇੱਕ ਮੀਡੀਆ ਦੇ ਵਿੱਚ ਬੜੀ ਵਾਇਰਲ ਹੋਈਆਂ ਜਿਹੜੀਆਂ ਉਹਦੀਆਂ ਸ਼ੂਟਿੰਗ। ਇਹਨਾਂ ਸਾਰਿਆਂ ਨੂੰ ਦੇਖਦੇ ਹੋਏ ਡੀਜੀਪੀ ਸਾਹਿਬ ਨੇ ਪਰਸਨਲੀ ਜਿਹੜੇ ਹੈਗੇ ਨੇ ਕਾਊਂਟਰ ਇੰਟੈਲੀਜੈਂਸ ਤੇ ਏਜੀਟੀਐਫ ਦੇ ਡੀਜੀਪੀ, ਐਡੀਸ਼ਨਲ ਡੀਜੀ ਸਾਰੇ ਮਿਸਟਰ ਪ੍ਰਮੋਦ ਬਾਨ, ਇਹਨਾਂ ਸਭ ਦੀ ਡਿਊਟੀ ਲਗਾਈ ਗਈ ਤੇ ਇਹਨਾਂ ਨੂੰ ਬੜਾ ਅ, ਜਿੰਨਾ ਵੀ ਛੇਤੀ ਹੋ ਸਕਦਾ ਹੈ ਇਹਦੇ ਜਿਹੜੇ ਅਕਿਊਜ਼ਡ ਨੂੰ ਅਰੈਸਟ ਕੀਤਾ ਜਾਵੇ ਤੇ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਤੇ ਏਜੀਟੀਐਫ ਨੇ ਆਪਣੀਆਂ ਜਿਹੜੀਆਂ ਟੀਮਸ, ਜਿਹੜੀਆਂ ਸਾਡੀਆਂ ਟੈਕਨੀਕਲ ਤੇ ਹਿਊਮਨ ਸੋਰਸਸ ਤੋਂ ਲੀਡਸ ਨੂੰ ਫੋਲੋ ਕਰਨਾ ਸ਼ੁਰੂ ਕੀਤਾ, ਜਿਹੜੀ ਕਿ ਸੀਸੀਟੀਵੀ ਦੇ ਅ, ਜਿਹੜੇ ਉਹਨਾਂ ਦੇ ਅਕਿਊਜ਼ਡ ਨੇ ਜਿਹੜੇ ਆਏ ਸੀਗੇ, ਕਿਸ ਰਸਤੇ ਤੋਂ ਆਏ ਸੀ, ਕਿਹੜੇ ਪਾਸੇ ਨੂੰ ਜਾ ਰਹੇ ਸੀ, ਉੱਥੋਂ ਵੀ, ਪਲੱਸ ਜਿਹੜੇ ਸਾਡੇ ਸੋਰਸਸ ਨੇ ਅ, ਜਿਨ੍ਹਾਂ ਦੇ ਉਹਨਾਂ ਤੋਂ ਉਹਨਾਂ ਦੀ ਇਨਫੋਰਮੇਸ਼ਨ ਤੇ ਬੇਸਡ ਕੁਝ ਲੀਡਸ ਡਿਵੈਲਪ ਕੀਤੀਆਂ। ਉਹਨਾਂ ਲੀਡਸ ਤੇ ਕੰਮ ਕਰਦੇ ਹੋਏ ਜਿਹੜੀ ਹੈਗੀ ਹੈ ਸਾਨੂੰ ਇਨਫੋਰਮੇਸ਼ਨ ਇਹਨਾਂ ਦੀ ਜਿਹੜੀ ਹੈਗੀ ਹੈ, ਸਸਪੈਕਟ ਜਿਹੜੇ ਅਕਿਊਜ਼ ਸੀਗੇ, ਇਹਨਾਂ ਬਾਰੇ ਮੂਵਮੈਂਟ ਦਾ ਪਤਾ ਲੱਗਿਆ। ਇਹ ਸਾਨੂੰ ਅਸੀਂ ਇਹਨਾਂ ਨੂੰ ਲੋਕੇਟ ਕੀਤਾ ਅ, ਨੰਦੇੜ ਸਾਹਿਬ ਦੇ ਵਿੱਚ।
ਅ, ਜਦੋਂ ਇਹਨਾਂ ਦੀ ਲੋਕੇਸ਼ਨ ਸਾਡੇ ਕੋਲੇ ਕਨਫਰਮੇਸ਼ਨ ਹੋਈ ਤਾਂ ਉਹ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਸਾਡੇ ਐਡੀਸ਼ਨਲ ਡੀਜੀ ਸਾਹਿਬ ਨੇ ਡੀਜੀ ਸਾਹਿਬ ਦੇ ਥਰੂ ਜਿਹੜੀ ਮਹਾਰਾਸ਼ਟਰ ਪੁਲਿਸ ਤੇ ਸੈਂਟਰਲ ਏਜੰਸੀਜ਼ ਦੇ ਕੋਆਰਡੀਨੇਸ਼ਨ ਦੇ ਨਾਲ ਉਹਨਾਂ ਨੂੰ ਜ਼ੀਰੋ ਇਨ ਕੀਤਾ ਵੀ ਐਗਜ਼ੈਕਟਲੀ ਹੈ ਕਿੱਥੇ ਨੇ। ਉੱਥੇ ਉਹਨਾਂ ਦੀ ਮੂਵਮੈਂਟ ਤੇ ਜਦੋਂ ਵਾਚ ਰੱਖੀ ਤਾਂ ਇੱਕ ਅ, ਅਸੀਂ ਐਂਟੀਸਪੇਟ ਕਰ ਰਹੇ ਸੀ, ਸਾਡੀਆਂ ਟੀਮਸ ਜਿਹੜੀਆਂ ਡੀਐਸਪੀ ਰਾਜਨ ਪਰਮਿੰਦਰ ਤੇ ਇੱਥੋਂ ਅਸੀਂ ਟੀਮਸ ਰਸ਼ ਕੀਤੀਆਂ, ਉਹ ਹਲੇ ਔਨ the ਵੇ ਸੀਗੀਆਂ ਤਾਂ ਸਡਨਲੀ ਜਿਹੜੀ ਹੈਗੀ ਹੈ ਉਹਨਾਂ ਦੀ ਕੋਈ ਮੂਵਮੈਂਟ ਨਜ਼ਰ ਆਈ। ਉਹਨਾਂ ਨੇ ਉੱਥੋਂ ਕੋਈ ਲੋਕਲ ਟੈਕਸੀ ਹਾਇਰ ਕੀਤੀ ਤੇ ਜਦੋਂ ਹੀ ਉਹਨਾਂ ਨੇ ਮੂਵਮੈਂਟ ਸ਼ੁਰੂ ਕੀਤੀ ਤਾਂ ਅਸੀਂ ਜਿਹੜੀ ਹੈਗੀ ਐਡੀਸ਼ਨਲ ਡੀਜੀ ਸਾਹਿਬ ਨੇ, AGTF ਮਿਸਟਰ ਬਾਨ, ਉਹਨਾਂ ਨੇ ਸ਼ੇਅਰ ਕੀਤੀ ਹੈ ਇਨਫੋਰਮੇਸ਼ਨ ਮਹਾਰਾਸ਼ਟਰ ਪੁਲਿਸ ਦੇ ਅ, ਸੰਭਾ ਸ਼ਿਵਾ ਅ, ਨਗਰ ਦੇ ਜਿਹੜੇ ਅ, ਜਿਹੜਾ ਡਿਸਟ੍ਰਿਕਟ ਔਰੰਗਾਬਾਦ ਹੈ ਉਹਨਾਂ ਦੇ ਕਮਿਸ਼ਨਰ ਪੁਲਿਸ ਨਾਲ, ਤੇ ਇੱਕ ਲੋਕੇਸ਼ਨ ਦੇਖ ਕੇ ਸ- ਅ, ਜਿੱਥੇ ਸਟ੍ਰੈਟੇਜਿਕ ਲੋਕੇਸ਼ਨ ਦੇਖ ਕੇ ਜਿਹੜੀ ਅ, ਹਿਰਦੇ ਸਮਰਾਟ ਬਾਲਾ ਸਾਹਿਬ ਠਾਕਰੇ ਐਕਸਪ੍ਰੈਸਵੇ ਹੈ ਉਹਦੇ ਤੇ ਉਹਨਾਂ ਨੂੰ ਜਿਹੜੀ ਗੱਡੀ ਨੂੰ ਰੋਕਿਆ ਗਿਆ, ਇੰਟਰਸੈਪਟ ਕੀਤਾ ਗਿਆ ਤੇ ਇੰਟਰਸੈਪਟ ਕਰਕੇ ਉਹਨਾਂ ਦੇ ਵਿੱਚੋਂ ਜਿਹੜੇ ਹੈਗੇ ਨੇ ਛੇ ਜਿਹੜੇ ਅਕਿਊਜ਼ਡ ਇਨਕਲੂ ਤੇ ਪਲੱਸ ਇੱਕ ਡਰਾਈਵਰ ਜਿਹੜੇ ਉੱਥੋਂ ਉਹਨਾਂ ਨੂੰ ਅਰੈਸਟ ਕੀਤਾ ਗਿਆ। ਉਹ ਜਿਹੜੀ ਅਮ, ਉਹਨਾਂ ਨੂੰ ਉੱਥੋਂ ਪੁਲਿਸ ਸਟੇਸ਼ਨ ਦੇ ਵਿੱਚ ਲਿਜਾਇਆ ਗਿਆ। ਪੁਲਿਸ ਸਟੇਸ਼ਨ ਤੋਂ ਲਿਜਾ ਕੇ ਉਹਨਾਂ ਦਾ ਰਿਮਾਂਡ ਹਾਸਲ, ਟ੍ਰਾਂਜ਼ਿਟ ਰਿਮਾਂਡ ਹਾਸਲ ਕਰਕੇ they are being brought to Firozpur. So ਇਹਦੇ 'ਚ ਜਿਹੜੀ ਇੰਪੋਰਟੈਂਟ ਗੱਲ ਜਿਹੜੀ ਹੈਗੀ ਹੈ ਕਿ ਇਹ ਇੱਕ ਬਹੁਤ ਵਧੀਆ ਐਗਜ਼ਾਮਪਲ ਸੀਗਾ ਟੀਮ ਵਰਕ ਦਾ, ਜਿਹੜੀਆਂ ਡਿਫਰੈਂਟ ਟੀਮਸ ਨੇ ਕੰਮ ਕੀਤਾ, ਡਿਫਰੈਂਟ ਏਜੰਸੀਜ਼ ਤੇ ਡਿਫਰੈਂਟ ਸਟੇਟ ਪੁਲਿਸ ਫੋਰਸਸ ਨੇ ਇੱਕ ਕੋਆਰਡੀਨੇਸ਼ਨ ਦੀ ਮਿਸਾਲ ਦਿਖਾਈ, ਜਿਹਦੇ ਕਰਕੇ ਅ, ਇਹ ਜਿਹੜੇ ਆਲ ਸਾਰੇ ਅਕਿਊਜ਼ਡ ਜਿਹੜੇ ਗ੍ਰਿਫਤਾਰ ਹੋ- ਹੋ ਹੋ ਸਕੇ। ਜੇ ਇਹ ਇੱਥੋਂ ਨਾ ਮਿਲਦੇ ਜਾਂ ਇੱਥੋਂ ਨਿਕਲ ਜਾਂਦੇ।
Jagbani ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।